ਬਾਬਾ ਜੀ ਨੇ ਬਹੁਤ ਬਹੁਤ ਕੁਛ ਦਿੱਤਾ ਹੈ।
ਹੂੰ।
ਇੱਕ ਟਾਈਮ ਤੇ ਅਸੀਂ ਕਿਰਾਏ ਦੇ ਮਕਾਨ ਤੇ ਸੀ, ਅੱਜ ਸਾਡੇ ਕੋਲ ਘਰ ਹੈ, ਗੱਡੀ ਹੈ, ਸਭ ਕੁਝ ਹੈ।
ਵਾਹਿਗੁਰੂ।
ਬਾਬਾ ਜੀ ਨੇ ਬਹੁਤ ਕੁਝ ਦਿੱਤਾ ਹੈ। 3-4 ਮਹੀਨਿਆਂ ਦੇ ਵਿੱਚ ਅਸੀਂ ਸਭ ਕੁਝ ਬਹੁਤ ਬਹੁਤ ਕੁਝ ਦਿੱਤਾ ਉਹਨਾਂ ਨੇ।
ਹੂੰ।
ਬੱਚੇ ਬਹੁਤ ਲਾਇਕ ਦਿੱਤੇ ਹੈ, ਸਭ ਕੁਝ ਬਹੁਤ ਵਧੀਆ ਹੋ ਰਿਹਾ।
ਹੂੰ। ਹੂੰ।
ਹੁਣ ਉਹ ਹੱਥ ਪਕੜ ਕੇ ਆਪੇ ਕਰਵਾ ਰਹੇ ਆ। ਅਸੀਂ ਅੰਮ੍ਰਿਤਸਰ ਗਏ ਸੀ, ਸੋਚਿਆ ਵੀ ਨਹੀਂ ਸੀ ਉਦੋਂ, ਧੀਰੇ ਧੀਰੇ ਪਤਾ ਹੀ ਨਹੀਂ ਚੱਲਿਆ ਅੱਜ ਗੱਡੀ ਤੇ ਬੈਠੇ ਆ ਔਰ ਇੱਥੇ ਆਉਂਦੇ ਹਾਂ, ਨੰਗੇ ਪੈਰੀ ਆਉਂਦੇ ਹਾਂ।
ਹੂੰ। ਵਾਹਿਗੁਰੂ।
ਬਾਬਾ ਜੀ ਬੁਲਾਉਂਦੇ ਆ ਔਰ ਆਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ। ਹਾਂਜੀ,
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ, ਕਿਹੋ ਜਿਹਾ ਲੱਗ ਰਿਹਾ ਜੀ?
ਬਹੁਤ ਵਧੀਆ, ਬਹੁਤ ਹੀ ਵਧੀਆ।
ਹੂੰ।
ਜਾਣ ਦਾ ਜੀ ਨਹੀਂ ਕਰਦਾ ਘਰੇ।
ਹੂੰ। ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦਿਆਂ ਨੂੰ?
ਮੈਨੂੰ 6 ਮਹੀਨੇ ਹੋ ਗਏ।
ਹੂੰ।
ਪਹਿਲੇ ਮੈਂ ਅੰਮ੍ਰਿਤਸਰ ਗਈ ਸੀਗੀ, ਉੱਥੇ ਪੰਜ ਚੁਪਹਿਰੇ ਕੱਟੇ, ਫਿਰ ਅਸੀਂ ਇੱਥੇ।
ਹੂੰ। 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 ਤੇ ਹੁਣ ਜਦੋਂ ਇੱਥੇ ਆਉਂਦੇ ਹੋ ਜਾਂ ਸੇਵਾ ਵੀ ਕਰਦੇ ਹੋ, ਬਾਣੀ ਪੜ੍ਹਦੇ ਹੋ, ਕਿਹੋ ਜਿਹਾ ਮਨ ਨੂੰ ਸਕੂਨ ਮਿਲਦਾ ਹੈ? ਤੇ ਹੂੰ।
ਬਹੁਤ ਜ਼ਿਆਦਾ। ਬਾਬਾ ਜੀ ਨੇ ਬਹੁਤ ਬਹੁਤ ਕੁਛ ਦਿੱਤਾ ਹੈ।
ਹੂੰ।
ਇੱਕ ਟਾਈਮ ਤੇ ਅਸੀਂ ਕਿਰਾਏ ਦੇ ਮਕਾਨ ਤੇ ਸੀ, ਅੱਜ ਸਾਡੇ ਕੋਲ ਘਰ ਹੈ, ਗੱਡੀ ਹੈ, ਸਭ ਕੁਛ ਹੈ।
ਵਾਹਿਗੁਰੂ।
ਬਾਬਾ ਜੀ ਨੇ ਬਹੁਤ ਕੁਛ ਦਿੱਤਾ ਹੈ।
ਕਿੰਨਾ ਕੁ ਮਤਲਬ ਸਕੂਨ ਮਿਲਦਾ ਹੈ ਜਦੋਂ ਸ਼ੁਕਰ ਕਰਦੇ ਹੋ ਵਾਹਿਗੁਰੂ ਦਾ? ਕਿਉਂਕਿ ਜਦੋਂ ਕਹਿੰਦੇ ਨੇ, ਜਦੋਂ ਇੱਥੇ ਆਪਾਂ ਬਾਬਾ ਦੀਪ ਸਿੰਘ ਗੁਰਦੁਆਰੇ ਆਉਣਾ ਸ਼ੁਰੂ ਕਰ ਦਿੰਦੇ ਹਾਂ ਨਾ, ਚੁਪਹਿਰੇ ਸਾਹਿਬ ਕੱਟਦੇ ਹਾਂ, ਤਾਂ ਬਾਬਾ ਜੀ ਅਰਸ਼ਾਂ ਤੋਂ ਫਰਸ਼ਾਂ ਤੇ ਕਦੋਂ ਪਹੁੰਚਾਉਂਦੇ ਤੇ ਪਤਾ ਵੀ ਨਹੀਂ ਲੱਗਦਾ।
ਨਹੀਂ ਪਤਾ ਲੱਗਿਆ। 3-4 ਮਹੀਨਿਆਂ ਦੇ ਵਿੱਚ ਅਸੀਂ ਸਭ ਕੁਛ ਬਹੁਤ ਬਹੁਤ ਕੁਛ ਦਿੱਤਾ ਉਹਨਾਂ ਨੇ।
ਹੂੰ।
ਬੱਚੇ ਬਹੁਤ ਲਾਇਕ ਦਿੱਤੇ ਹੈ, ਸਭ ਕੁਛ ਬਹੁਤ ਵਧੀਆ ਹੋ ਰਿਹਾ।
ਹੂੰ। ਹੂੰ।
ਹੁਣ ਉਹ ਹੱਥ ਪਕੜ ਕੇ ਆਪੇ ਕਰਵਾ ਰਹੇ ਆ।
ਹੂੰ। ਅੜੇ ਥੋੜੇ ਕੰਮ ਕਹਿੰਦੇ ਸਾਰੇ ਆਪੇ ਹੀ ਠੀਕ ਹੋਣੇ ਸ਼ੁਰੂ ਹੋ ਜਾਂਦੇ, ਜਿਹੜੇ ਆਪਾਂ ਕਦੇ ਸੋਚੇ ਵੀ ਨਹੀਂ ਹੁੰਦੇ ਵੀ ਇਦਾਂ ਹੋਣ।
ਹਾਂਜੀ ਹਾਂਜੀ, ਸੋਚਿਆ ਵੀ ਨਹੀਂ ਸੀਗਾ। ਅਸੀਂ ਅੰਮ੍ਰਿਤਸਰ ਗਏ ਸੀ, ਸੋਚਿਆ ਵੀ ਨਹੀਂ ਸੀ ਉਦੋਂ, ਧੀਰੇ ਧੀਰੇ ਪਤਾ ਹੀ ਨਹੀਂ ਚੱਲਿਆ ਅੱਜ ਗੱਡੀ ਤੇ ਬੈਠੇ ਹਾਂ ਔਰ ਇੱਥੇ ਆਉਂਦੇ ਹਾਂ, ਨੰਗੇ ਪੈਰੀ ਆਉਂਦੇ ਹਾਂ।
ਹੂੰ। ਵਾਹਿਗੁਰੂ।
ਬਾਬਾ ਜੀ ਬੁਲਾਉਂਦੇ ਆ ਔਰ ਆਉਂਦੇ ਹਾਂ।
ਕਿੱਥੋਂ ਆਉਂਦੇ, ਕਿੱਥੋਂ ਆਏ ਤੁਸੀਂ?
ਦੁੱਗਰੀ ਤੋਂ ਆਉਂਦੇ ਹਾਂ।
ਦੁੱਗਰੀ ਤੋਂ ਆਉਂਦੇ ਹੋ।
ਹਾਂਜੀ।
ਤੇ ਕਿੰਨਾ ਕੁ ਮਤਲਬ ਸ਼ੁਕਰ ਕਰਦੇ ਹੋ ਹੈ ਨਾ ਵਾਹਿਗੁਰੂ ਦਾ?
ਹਰ ਟਾਈਮ, ਹਰ ਟਾਈਮ ਰਾਮਦਾਸ ਜੀ ਦਾ, ਬਾਬਾ ਦੀਪ ਸਿੰਘ ਜੀ ਦਾ ਬਹੁਤ ਜ਼ਿਆਦਾ ਸ਼ੁਕਰ ਹੈ ਕਿ
ਹੂੰ। ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੀਆਂ ਦਰਸ਼ਨ ਕਰ ਰਹੀਆਂ ਨੇ?
ਸੰਗਤਾਂ ਨੂੰ ਕਹਿੰਦੇ ਹਾਂ ਵੱਧ ਤੋਂ ਵੱਧ ਆਓ, ਚੁਪਹਿਰਾ ਕੱਟੋ।
ਹੂੰ।
ਬਹੁਤ ਸ਼ਕਤੀ ਹੈ ਚੁਪਹਿਰੇ ਵਿੱਚ, ਇੰਨੀ ਕੁ ਸ਼ਕਤੀ ਹੈ ਕਿ ਤੁਹਾਡੇ ਅੜੇ ਹੋਏ ਕੰਮ ਨਹੀਂ, ਜਿਹੜੇ ਤੁਸੀਂ ਕਦੇ ਸੋਚੇ ਨਹੀਂ, ਉਹ ਕੰਮ ਹੋ ਜਾਂਦੇ ਆ।
ਬਿਲਕੁਲ।
ਹਾਂਜੀ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਫਤਿਹ। ਹਾਂਜੀ,
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ, ਕਿਹੋ ਜਿਹਾ ਲੱਗ ਰਿਹਾ ਜੀ?
ਬਹੁਤ ਵਧੀਆ, ਬਹੁਤ ਹੀ ਵਧੀਆ।
ਹੂੰ।
ਜਾਣ ਦਾ ਜੀ ਨਹੀਂ ਕਰਦਾ ਘਰੇ।
ਹੂੰ। ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦਿਆਂ ਨੂੰ?
ਮੈਨੂੰ 6 ਮਹੀਨੇ ਹੋ ਗਏ।
ਹੂੰ।
ਪਹਿਲੇ ਮੈਂ ਅੰਮ੍ਰਿਤਸਰ ਗਈ ਸੀਗੀ, ਉੱਥੇ ਪੰਜ ਚੁਪਹਿਰੇ ਕੱਟੇ, ਫਿਰ ਅਸੀਂ ਇੱਥੇ।
ਹੂੰ। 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 ਤੇ ਹੁਣ ਜਦੋਂ ਇੱਥੇ ਆਉਂਦੇ ਹੋ ਜਾਂ ਸੇਵਾ ਵੀ ਕਰਦੇ ਹੋ, ਬਾਣੀ ਪੜ੍ਹਦੇ ਹੋ, ਕਿਹੋ ਜਿਹਾ ਮਨ ਨੂੰ ਸਕੂਨ ਮਿਲਦਾ ਹੈ? ਤੇ ਹੂੰ।
ਬਹੁਤ ਜ਼ਿਆਦਾ। ਬਾਬਾ ਜੀ ਨੇ ਬਹੁਤ ਬਹੁਤ ਕੁਛ ਦਿੱਤਾ ਹੈ।
ਹੂੰ।
ਇੱਕ ਟਾਈਮ ਤੇ ਅਸੀਂ ਕਿਰਾਏ ਦੇ ਮਕਾਨ ਤੇ ਸੀ, ਅੱਜ ਸਾਡੇ ਕੋਲ ਘਰ ਹੈ, ਗੱਡੀ ਹੈ, ਸਭ ਕੁਝ ਹੈ, ਬਾਬਾ ਜੀ ਨੇ ਬਹੁਤ ਕੁਝ ਦਿੱਤਾ ਹੈ।
ਵਾਹਿਗੁਰੂ। ਕਿੰਨਾ ਕੁ ਮਤਲਬ ਸਕੂਨ ਮਿਲਦਾ ਹੈ ਜਦੋਂ ਸ਼ੁਕਰ ਕਰਦੇ ਹੋ ਵਾਹਿਗੁਰੂ ਦਾ, ਕਿਉਂਕਿ ਜਦੋਂ ਕਹਿੰਦੇ ਨੇ ਜਦੋਂ ਇੱਥੇ ਆਪਾਂ ਬਾਬਾ ਦੀਪ ਸਿੰਘ ਗੁਰਦੁਆਰੇ ਆਉਣਾ ਸ਼ੁਰੂ ਕਰ ਦਿੰਦੇ ਹਾਂ ਨਾ, ਚੁਪਹਿਰੇ ਸਾਹਿਬ ਕੱਟਦੇ ਹਾਂ, ਤਾਂ ਬਾਬਾ ਜੀ ਅਰਸ਼ਾਂ ਤੋਂ ਫਰਸ਼ਾਂ ਤੇ ਕਦੋਂ ਪਹੁੰਚਾਉਂਦੇ ਤੇ ਪਤਾ ਵੀ ਨਹੀਂ ਲੱਗਦਾ।
ਨਹੀਂ ਪਤਾ ਲੱਗਿਆ। 3-4 ਮਹੀਨਿਆਂ ਦੇ ਵਿੱਚ ਅਸੀਂ ਸਭ ਕੁਝ ਬਹੁਤ ਬਹੁਤ ਕੁਝ ਦਿੱਤਾ ਉਹਨਾਂ ਨੇ।
ਹੂੰ
ਬੱਚੇ ਬਹੁਤ ਲਾਇਕ ਦਿੱਤੇ ਹੈ।
ਹੂੰ
ਸਭ ਕੁਝ ਬਹੁਤ ਵਧੀਆ ਹੋ ਰਿਹਾ, ਉਹ ਹੱਥ ਪਕੜ ਕੇ ਆਪੇ ਕਰਵਾ ਰਹੇ ਹੈ।
ਹੂੰ ਹੂੰ। ਅੜੇ ਥੋੜੇ ਕੰਮ ਕਹਿੰਦੇ ਸਾਰੇ ਆਪੇ ਹੀ ਠੀਕ ਹੋਣੇ ਸ਼ੁਰੂ ਹੋ ਜਾਂਦੇ, ਜਿਹੜੇ ਆਪਾਂ ਕਦੇ ਸੋਚੇ ਵੀ ਨਹੀਂ ਹੁੰਦੇ ਵੀ ਇਦਾਂ ਹੋਣ।
ਹਾਂਜੀ ਹਾਂਜੀ। ਸੋਚਿਆ ਵੀ ਨਹੀਂ ਸੀਗਾ, ਅਸੀਂ ਅੰਮ੍ਰਿਤਸਰ ਗਏ ਸੀ, ਸੋਚਿਆ ਵੀ ਨਹੀਂ ਸੀ। ਉਦੋਂ ਧੀਰੇ ਧੀਰੇ ਪਤਾ ਹੀ ਨਹੀਂ ਚੱਲਿਆ ਅੱਜ ਗੱਡੀ ਤੇ ਬੈਠੇ ਆ ਔਰ ਇੱਥੇ ਆਉਂਦੇ ਹਾਂ, ਨੰਗੇ ਪੈਰੀ ਆਉਂਦੇ ਹਾਂ।
ਹੂੰ। ਵਾਹਿਗੁਰੂ।
ਬਾਬਾ ਜੀ ਬੁਲਾਉਂਦੇ ਆ ਔਰ ਆਉਂਦੇ ਹਾਂ।
ਕਿੱਥੋਂ ਆਉਂਦੇ, ਕਿੱਥੋਂ ਆਏ ਤੁਸੀਂ?
ਦੁੱਗਰੀ ਤੋਂ ਆਉਂਦੇ ਹਾਂ।
ਦੁੱਗਰੀ ਤੋਂ ਆਉਂਦੇ ਹੋ।
ਹਾਂਜੀ।
ਤੇ ਕਿੰਨਾ ਕੁ ਮਤਲਬ ਸ਼ੁਕਰ ਕਰਦੇ ਹੋ ਹੈ ਨਾ ਵਾਹਿਗੁਰੂ ਦਾ ਉਹ?
ਹਰ ਟਾਈਮ ਰਾਮਦਾਸ ਜੀ ਦਾ, ਬਾਬਾ ਦੀਪ ਸਿੰਘ ਜੀ ਦਾ ਬਹੁਤ ਜ਼ਿਆਦਾ ਸ਼ੁਕਰ ਹੈ ਕਿ
ਹੂੰ। ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੀਆਂ ਦਰਸ਼ਨ ਕਰ ਰਹੀਆਂ ਨੇ?
ਸੰਗਤਾਂ ਨੂੰ ਕਹਿੰਦੇ ਹਾਂ ਵੱਧ ਤੋਂ ਵੱਧ ਆਓ, ਚੁਪਹਿਰਾ ਕੱਟੋ।
ਹੂੰ।
ਬਹੁਤ ਸ਼ਕਤੀ ਹੈ ਚੁਪਹਿਰੇ ਵਿੱਚ, ਇੰਨੀ ਕੁ ਸ਼ਕਤੀ ਹੈ ਕਿ ਤੁਹਾਡੇ ਅੜੇ ਹੋਏ ਕੰਮ ਨਹੀਂ, ਜਿਹੜੇ ਤੁਸੀਂ ਕਦੇ ਸੋਚੇ ਨਹੀਂ, ਉਹ ਕੰਮ ਹੋ ਜਾਂਦੇ ਆ।
ਬਿਲਕੁਲ।
ਹਾਂਜੀ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ।